ਅੰਬਾਨੀਆਂ ਨੇ jio company ਦੇ ਨਾਲ ਮਿਲ ਕੇ, jio ਹੈ ਤਾਂ ਅੰਬਾਨੀਆਂ ਦੀ ਆ, ਇਹਨਾਂ ਨੇ ਆਪਦੇ ਮੁੰਡੇ ਦੇ ਵਿਆਹ ਲਈ ਪੰਜ ਹਜ਼ਾਰ ਕਰੋੜ ਖਰਚਣ ਦਾ ਜੋ ਪਲਾਨ ਤੈਅ ਕੀਤਾ ਸੀ, ਉਹਦੇ ਨਾਲ ਹੀ ਇਹ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਅਸਰ ਪਿਆ। ਰੀਚਾਰਜ ਮਹਿੰਗੇ ਕਰਕੇ, jio ਨੇ ਆਪਣੇ ਪਲਾਨ ਮਹਿੰਗੇ ਕਰਕੇ, ਮਹਿੰਗੇ ਸੇਲ ਆਊਟ ਕਰਨ ਦੇ ਚੱਕਰਾਂ ਦੇ ਵਿੱਚ ਆਮ ਲੋਕਾਂ ਦੀ ਜੇਬ ਦੇ ਉੱਤੇ ਅਸਰ ਪਾ ਰਹੀ ਹੈ jio company. ਨਾਲ ਹੀ ਲੋਕ ਹੁਣ ਆਪਣੇ ਜਿਹੜੇ ਸਿਮ ਆ ਉਹ B S N L ਤੇ ਹੋਰ ਕੰਪਨੀਆਂ ਦੇ ਵਿੱਚ ਪੋਰਟ ਕਰਵਾਉਣ ਨੂੰ ਤਿਆਰ ਹੋ ਰਹੇ ਆ, ਕੁਝ ਕੁ ਕਰਵਾ ਵੀ ਰਹੇ ਆ। ਤੇ ਪੰਜ ਹਜ਼ਾਰ ਕਰੋੜ ਦਾ ਬਜਟ ਇਹ ਨਾ ਹੋਵੇ ਕਿ ਇਹਨਾਂ ਨੂੰ ਲੈ ਡੁੱਬੇ, ਇੰਨਾ ਲੋਕ ਦਿਖਾਵਾ ਕਰਨਾ ਇਹਨਾਂ ਦੀ ਕੰਪਨੀ ਨੂੰ ਲੈ ਡੁੱਬੇ, ਕਿਉਂਕਿ ਇੰਡੀਆ ਦੇ ਲੋਕ ਏਦਾਂ ਦੇ ਆ ਕਿ ਜਿੱਧਰ ਨੂੰ ਹੋ ਜਾਣ ਇੱਕ ਸਮੁੰਦਰੀ ਲਹਿਰ ਦੀ ਤਰ੍ਹਾਂ ਨੇ ਕਿ ਸਭ ਕੁਝ ਲਹਿਰ ਦੇ ਹਿਸਾਬ ਨਾਲ ਹੀ ਇਕੱਠਾ ਕਰਕੇ ਕਿਨਾਰੇ ਲਾ ਦਿੰਦੇ ਆ, ਚਾਹੇ ਉਹ jio ਹੋਵੇ ਚਾਹੇ ਉਹ ਅੰਬਾਨੀ ਹੋਵੇ। ਟਾਟਾ ਕੰਪਨੀ B S N L ਮਿਲਾ ਕੇ ਹੱਥ ਹੁਣ ਦੇਖੋ ਕਿਵੇਂ ਇਹਨਾਂ ਨੂੰ ਖੂੰਜੇ ਲਾਉਣ ਦੀ ਤਿਆਰੀ ਦੇ ਵਿੱਚ ਆ। ਹੋਰ ਵੀ ਟੈਲੀਕਾਮ ਕੰਪਨੀਆਂ ਨੂੰ ਟੈਨਸ਼ਨ ਪੈ ਚੁੱਕੀ ਆ, ਕਿਉਂਕਿ ਟਾਟਾ ਕੰਪਨੀ B S N L ਨਾਲ ਮਿਲ ਕੇ ਆਪਦੇ ਨਵੇਂ ਸੈਟਅਪ ਲਾਉਣ ਦੀ ਤਿਆਰੀ ਦੇ ਵਿੱਚ ਆਪਣੇ ਨਵੇਂ ਟੈਲੀਕਾਮ ਪਲਾਨ ਲੈ ਕੇ ਆਉਣ ਜਾ ਰਿਹਾ। ਦੇਖਦੇ ਆ ਅੱਗੇ ਕੀ ਹੋਏਗਾ। ਨਾਲ ਹੀ ਤੁਹਾਨੂੰ ਹੋਰ ਦੱਸਦੇ ਆ ਇਹਦੇ ਨਾਲ ਹੀ ਕਿ ਜਿਹੜਾ ਆਮ ਲੋਕਾਂ ਤੇ ਇਹ ਇਹਨਾਂ ਨੇ ਬਜਟ ਪਾਇਆ ਰੀਚਾਰਜ ਮਹਿੰਗੇ ਕਰਕੇ, ਜਿਹੜਾ ਕਿ jio company ਨੇ ਪਲਾਨ ਮਹਿੰਗੇ ਕਰਨ ਦਾ ਫੈਸਲਾ ਲਿਆ, ਉਹ ਵੀ ਆਪਦੇ ਮੁੰਡੇ ਦੇ ਵਿਆਹ ਦੇ ਮੌਕੇ, ਉਸ ਪਹਿਲੇ ਝਟਕੇ ਦੇ ਵਿੱਚ ਹੀ ਜਿਹੜਾ ਲੋਕਾਂ ਤੋਂ ਇਹਨਾਂ ਨੇ ਚੰਦਾ ਇਕੱਠਾ ਕੀਤਾ, ਲੋਕਾਂ ਨੇ ਸ਼ਗਨ ਪਾਇਆ, ਉਹ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਸ਼ਗਨ ਲੋਕਾਂ ਨੇ ਆਨਲਾਈਨ ਪਾ ਚੁੱਕਿਆ ਅੰਬਾਨੀ ਦੇ ਮੁੰਡੇ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿ ਜਦ ਤੱਕ ਵਿਆਹ ਮੁੱਕਣਾ ਕਿੰਨੇ ਕੇ ਅਰਬਾਂ ਖਰਬਾਂ ਦਾ ਸ਼ਗਨ ਇਕੱਠਾ ਕਰ ਲੈਣਗੇ। ਸਤਿ ਸ਼੍ਰੀ ਅਕਾਲ ਦੋਸਤੋ, ਵੱਡੀ ਖਬਰ, ਵੱਡਾ ਝਟਕਾ ਲੱਗ ਸਕਦਾ jio, airtel ਤੇ ਵੀ ਆਈ ਨੂੰ। ਕਿਉਂ? ਕਿਉਂਕਿ ਟਾਟਾ ਮਿਲਾਉਣ ਜਾ ਰਹੀ ਆ B S N L ਨਾਲ ਹੱਥ। B S N L ਜੋ ਕਿ ਇੱਕ ਸਰਕਾਰੀ ਵਿਭਾਗ ਦੇ ਅੰਦਰ ਇੱਕ ਟੈਲੀਕਾਮ ਕੰਪਨੀ ਹੈ, ਜਿਹੜੀ ਕਿ ਪਿਛਲੇ ਕੁਝ ਸਮੇਂ ਤੋਂ ਜਦ ਕਿ airtel ਆਇਆ, ਵੀ ਆਈ ਆਇਆ, ਵੀਡੀਓਕੌਨ ਆਇਆ, ਹੋਰ ਵੀ ਬੜੀਆਂ ਟੈਲੀਕਾਮ ਕੰਪਨੀਆਂ ਆਈਆਂ, ਉਹਨਾਂ ਦੇ ਚੱਕਰ ਦੇ ਵਿੱਚ B S N L ਪਿੱਛੇ ਚਲਾ ਗਿਆ। ਬਟ B S N L ਦੀਆਂ ਕੁਝ ਕੁ ਦਿੱਕਤਾਂ ਪਰੇਸ਼ਾਨੀਆਂ ਜੋ ਅੱਜ ਵੀ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਉਹ ਸਭ ਤੋਂ ਮੇਨ ਸੀ ਨੈਟਵਰਕ ਪ੍ਰੋਬਲਮ। ਮੰਨਿਆ ਕਿ B S N L ਦੇ ਪਲਾਨ ਸਭ ਤੋਂ ਸਸਤੇ ਤੇ ਬੈਸਟ ਪਲਾਨ ਅੱਜ ਦੇ ਰੇਟ ਵੀ ਜੇ ਆਪਾਂ ਕੰਪੇਅਰ ਕਰੀਏ ਦੂਜੀਆਂ ਕੰਪਨੀਆਂ ਨਾਲ ਤਾਂ ਅੱਜ ਵੀ ਬੈਸਟ ਪ੍ਰਾਈਸ ਆ, ਪਰ ਦਿੱਕਤ ਆ ਰਹੀ ਸੀ ਕਿ ਇਹ ਕੰਪਨੀ ਦੇ ਨੈਟਵਰਕ ਜਿਹੜੇ ਹੈਗੇ ਆ, ਜਿੱਦਾਂ jio airtel ਦੇ ਨੈਟਵਰਕ ਹਾਈਟ ਤੇ ਵੀ ਤੇ ਕਾਫੀ ਜਿਹੜੇ ਰੂਰਲ ਏਰੀਆ ਜਾਂ ਭੀੜ ਭੀੜ ਵਾਲੇ ਏਰੀਆ ਉੱਥੇ ਵੀ ਪ੍ਰੋਪਰ ਆਉਂਦੇ ਆ, ਬਟ B S N L ਇਹ ਦਿੱਕਤਾਂ ਦਾ ਸਾਹਮਣਾ ਕਰ ਰਿਹਾ ਸੀ। ਬਟ ਇੱਕ ਪਾਸੇ ਅੰਬਾਨੀਆਂ ਦਾ ਵਿਆਹ ਚੱਲ ਰਿਹਾ ਧੂਮ-ਧਾਮ ਨਾਲ ਤੇ ਦੂਜੇ ਪਾਸੇ ਢੋਲ ਵਜਾਉਣ ਲਈ B S N L ਤਿਆਰ ਆ, ਕਿਉਂਕਿ ਰਤਨ ਟਾਟਾ ਜੀ ਨੇ ਹਰੀ ਝੰਡੀ ਦੇ ਦਿੱਤੀ ਆ B S N L ਨੂੰ ਕਿ B S N L ਨਾਲ ਹੱਥ ਮਿਲਾ ਕੇ ਟਾਟਾ, ਤੁਹਾਨੂੰ ਪਤਾ ਕਾਫੀ ਵੱਡਾ ਪ੍ਰੋਜੈਕਟ ਹੈਗੇ ਆ ਟਾਟਾ ਦੇ, ਟਾਟਾ ਇੱਕ ਨਾਮਵਰ ਕੰਪਨੀ ਹੈਗੀ ਆ, ਟੈਲੀਕਾਮ ਦੇ ਵਿੱਚ ਹੁਣ ਉਤਰ ਰਹੀ ਹੈ ਟਾਟਾ ਕੰਪਨੀ B S N L ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਝਟਕਾ ਕਿਹਨੂੰ ਕਿਹਨੂੰ ਲੱਗੇਗਾ। jio ਪਹਿਲਾਂ ਥੋੜੇ ਟਾਈਮ ਤੋਂ ਹੀ ਆਇਆ। Jio ਦੇ ਵੀ ਪਲਾਨ ਬੜੇ ਵਧੀਆ ਸੀ, jio ਦੇ ਪਲਾਨ ਵੀ ਬੜੇ ਵਧੀਆ ਸੀ ਤੇ ਬੜੇ ਫ੍ਰੀ ਵਾਲੇ ਆਫਰ ਵੀ jio ਨੇ ਲੋਕਾਂ ਨੂੰ ਦਿੱਤੇ ਆ ਤੇ ਇਹਦੇ ਨਾਲ ਹੀ ਨੈਟਵਰਕ ਵੱਲੋਂ ਵੀ ਕੋਈ ਦਿੱਕਤ ਨਹੀਂ ਆ ਰਹੀ ਸੀ। ਬਟ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਉਦੋਂ jio ਦਾ ਵਿਰੋਧ ਹੋਇਆ। ਹੁਣ ਮੁੰਡਿਆਂ ਦਾ ਵਿਆਹ ਰੱਖਿਆ ਹੋਇਆ ਤੇ ਮੁੰਡੇ ਦੇ ਇੱਕ ਪਾਸੇ ਵਿਆਹ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੂਜੇ ਪਾਸੇ ਟਾਟਾ B S N L ਹੱਥ ਮਿਲਾ ਕੇ B S N L ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਲੱਗੇ ਹੋਏ ਆ। ਬਟ ਇਹਦੇ ਨਾਲ ਹੀ ਇਹਦੇ ਨਾਲ ਹੀ ਮੇਨ ਗੱਲ ਇਹ ਆ ਕਿ B S N L ਜਦ ਕਿ ਇੱਕ ਸਰਕਾਰੀ ਕੰਪਨੀ ਹੈ, airtel ਪਹਿਲਾਂ ਆਈ ਕੰਪਨੀ ਆ ਜਿਹਦੇ ਕਾਰਨ B S N L ਨੂੰ ਪਿੱਛੇ ਛੱਡਿਆ ਗਿਆ। Airtel, Videocon, ਹੋਰ ਵੀ ਕਾਫੀ, Vodafone ਦਾ ਵੀ ਕਾਫੀ ਨਾਮ ਸੀ, ਬਟ ਇਹ ਕੰਪਨੀਆਂ ਇੱਕ ਦੂਸਰੇ ਦੇ ਵਿੱਚ ਮਰਜ ਹੋ ਕੇ ਅੱਜ V I ਦਾ ਰੂਪ ਲੈ ਰਹੇ। ਇਹਨਾਂ ਕੰਪਨੀਆਂ ਨੇ ਇੱਕ V I ਦਾ ਰੂਪ ਲਿਆ ਹੋਇਆ ਤੇ V I ਦੇ ਅੰਡਰ ਹੀ ਸਾਰੇ ਇਹਨਾਂ ਦੇ ਟਾਵਰ ਆਉਂਦੇ ਆ। ਬਟ ਹੁਣ ਟੈਲੀਕਾਮ ਕੰਪਨੀਆਂ ਨੂੰ ਝਟਕਾ ਦੇ ਸਕਦੇ ਆ ਟਾਟਾ। ਟਾਟਾ B S N L ਨਾਲ ਹੱਥ ਮਿਲਾ ਚੁੱਕਿਆ ਟਾਟਾ। ਰਤਨ ਟਾਟਾ ਜੀ ਦੇ ਚੱਕ ਰਤਨ ਟਾਟਾ ਜੀ ਕੰਪਨੀਆਂ ਨੂੰ ਝਟਕਾ ਦੇ ਸਕਦੇ ਆ ਜਿਹੜੀਆਂ ਦੂਜੀ ਦੂਜੀਆਂ ਟੈਲੀਕਾਮ ਕੰਪਨੀਆਂ ਨੇ, ਜਿਨ੍ਹਾਂ ਨੇ ਰੇਟ ਬੜੇ ਹਾਈ ਕੀਤੇ ਆ। ਅੱਜ ਦੇ ਟਾਈਮ ਦੇ ਵਿੱਚ ਲੋਕੀ ਇਹ ਵੀ ਇੱਕ ਮਜ਼ਾਕ ਉਡਾ ਰਹੇ ਆ ਕਿ ਅੰਬਾਨੀ ਆਪਦੇ ਮੁੰਡੇ ਦੇ ਵਿਆਹ ਦਾ ਖਰਚਾ ਆਮ ਲੋਕਾਂ ਦੀ ਜੇਬ ਚੋਂ ਕੱਢ ਰਿਹਾ। ਇਹ ਬੜਾ ਵੱਡਾ ਮਜ਼ਾਕ ਉੱਡ ਰਿਹਾ ਕਿ ਅੰਬਾਨੀ ਵਿਆਹ ਤੇ ਜਿਹੜਾ ਖਰਚਾ ਕਰ ਰਿਹਾ। ਇਸ ਲਈ jio ਨੇ ਆਪਣੇ ਰੀਚਾਰਜ ਪਲਾਨ ਮਹਿੰਗੇ ਕੀਤੇ ਆ, ਰੀਚਾਰਜ ਮਹਿੰਗੇ ਕਰਕੇ ਉਹਨਾਂ ਤੋਂ ਹੀ ਵਸੂਲੀ ਕਰ ਰਹੇ ਆ। ਬਟ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਟਾਟਾ ਤੇ B S N L ਕੀ ਦੇਣ ਦੇ ਸਕਦੇ ਆ ਇੰਡੀਆ ਦੇ ਵਿੱਚ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ।